ਤਾਂ ਪਹਿਲਾਂ ਅਸੀਂ ਬੜੇ ਉਤਸ਼ਾਹ ਨਾਲ ਗਏ ਸੀ, ਜਦ ਉਹਨਾਂ ਨੇ ਉੱਥੇ ਜਾ ਕੇ ਸਾਨੂੰ ਕਿਹਾ ਵੀ ਕਕਾਰ ਲਾਹ ਕੇ, ਸ੍ਰੀ ਸਾਹਿਬ ਲਾਹ ਕੇ ਅੱਗੇ ਜਾਓਗੇ, ਤਾਂ ਫਿਰ ਜਿਹੜਾ ਉੱਥੇ ਸਨਮਾਨ ਹੋਣਾ ਸੀ ਅਸੀਂ ਉਹ ਵੀ ਠੁਕਰਾਇਆ।
ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀ ਕਿ ਸਾਨੂੰ ਜੇ ਤੁਸੀਂ ਆਉਣਾ ਚਾਹੁੰਦੇ ਹੋ ਕਿਸੇ ਵੀ ਸਰਕਾਰੀ ਸਮਾਗਮ 'ਚ ਜਾਂ ਕਿਤੇ ਵੀ ਹੋਰ, ਤਾਂ ਭਾਈ ਸਾਹਿਬ ਅਸੀਂ ਸ਼੍ਰੀ ਸਾਹਿਬ ਤੁਹਾਨੂੰ ਅਲਾਓ ਨਹੀਂ ਕਰਾਂਗੇ।
ਕੋਈ ਇਹੋ ਜਿਹੀ ਗੱਲ ਗ੍ਰਾਮ ਸਭਾ ਦੇ ਮਤੇ ਤੋਂ ਬਾਅਦ ਜਦੋਂ ਹੁਣ ਇਹ ਮਤਾ ਜਾਊਗਾ, ਭੇਜਣਗੇ ਮਤਲਬ ਹੋਮ ਮਿਨਿਸਟਰੀ ਨੂੰ ਵੀ, ਪੰਜਾਬ ਦੇ ਚੀਫ ਮਿਨਿਸਟਰ ਨੂੰ ਵੀ, ਐਸਜੀਪੀਸੀ ਨੂੰ ਵੀ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਜੇ ਉਹ ਪਿੰਡ ਦੀ ਪਾਰਲੀਮੈਂਟ ਦੀ ਕਦਰ ਕਰਦੇ ਨੇ, ਜੇ ਉਹਨਾਂ ਨੂੰ ਲੱਗਦਾ।
ਜਿੰਨੀ ਇਹਨਾਂ ਦੀ ਸਰਪੰਚ ਸਾਹਿਬ ਦੀ ਪਹਿਲਾਂ ਇੱਜ਼ਤ ਸੀ, ਅਸੀਂ ਕਹਾਂਗੇ ਹੁਣ ਪੰਜਾਬ ਵੱਲੋਂ ਉਹ ਇੱਜ਼ਤ ਹੋਊਗੀ। ਤੇ ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਆਹ ਵੇਖ ਲਓ, ਤੁਸੀਂ ਤਾਂ ਸਿਰਫ ਡਰਾਮਾ ਕਰਦੇ ਹੋ ਨਾ ਪੱਗ ਬੰਨ੍ਹ ਕੇ ਮੱਥਾ ਟੇਕਣ ਦਾ। ਜੇ ਸੱਚੀ ਮੁੱਚੀ ਤੁਹਾਨੂੰ ਇੱਜ਼ਤ ਹੁੰਦੀ ਤਾਂ ਇੱਜ਼ਤ ਨਾਲ ਸੱਦੇ ਹੋਏ ਸਰਪੰਚ ਸਾਹਿਬ ਦੀ ਤੁਹਾਨੂੰ ਇੱਜ਼ਤ ਕਰਨੀ ਚਾਹੀਦੀ ਸੀ।
ਪਹਿਲਾਂ 14 ਤਰੀਕ ਨੂੰ ਆਪਣੇ ਜਲ ਵਿਭਾਗ ਦੇ ਉਹਨਾਂ ਨੇ ਦਿੱਤਾ ਸੀ, ਉਹ ਵੀ ਅਸੀਂ ਹੁਣ ਅੱਜ ਇੱਥੇ ਅਨਾਉਂਸ ਕੀਤਾ ਵੀ ਉਹ ਵੀ ਅਸੀਂ ਵਾਪਸ ਕਰ ਰਹੇ ਹਾਂ।
ਸਾਰਿਆਂ ਨਾਲੋਂ ਵੱਡੇ ਦੁੱਖ ਦੀ ਗੱਲ ਅੱਜ ਜਿਹੜੀ ਇਹ ਹੈ ਵੀ ਸਾਡੇ ਜਿਹੜੀ ਸਿੱਖਾਂ ਦੀ ਸਰਵਉੱਚ ਸੰਸਥਾ ਹੈ ਸ਼੍ਰੋਮਣੀ ਕਮੇਟੀ, ਨਾ ਤਾਂ ਉਹਨੇ ਇਸ ਮਸਲੇ ਬਾਰੇ ਕੋਈ ਕਮੇਟੀ, ਨਾ ਹੀ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ, ਨਾ ਹੀ ਕੋਈ ਗੱਲ ਜਿਹੜੀ ਕਿਸੇ ਸੈਂਟਰ ਦੇ ਮਿਨਿਸਟਰ ਨਾਲ, ਕੁਛ ਨਹੀਂ ਕੀਤਾ ਹਾਲ ਤੱਕ।
ਅਸੀਂ ਪੁੱਛਾਂਗੇ ਉਸ ਅਸਿਸਟੈਂਟ police ਕਮਿਸ਼ਨਰ ਨੂੰ ਕਿ ਬਾਅਦ ਚ ਸਸਪੈਂਡ ਕੀਤਾ ਗਿਆ ਜਿਨੇ ਸੰਵਿਧਾਨ ਦਾ ਹਨਨ ਕੀਤਾ ਹੈ, ਕੀ ਇਹ 295 ਨਹੀਂ ਲੱਗਣਾ ਚਾਹੀਦਾ ਕਿ ਧਾਰਮਿਕ ਚਿੰਨ੍ਹਾਂ ਦੀ ਬੇਹੁਦਗੀ ਕੀਤੀ ਗਈ ਹੈ?
ਜਥੇਦਾਰ ਅਕਾਲ ਤਖਤ ਨੂੰ ਇਹ 'ਤੇ ਬੋਲਣਾ ਚਾਹੀਦਾ, ਗੱਲ ਕਰਨੀ ਚਾਹੀਦੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹਦੇ ਤੇ ਬੈਠ ਕੇ ਮੀਟਿੰਗ ਸੱਦ ਕੇ ਮਤਾ ਪਾਉਣਾ ਚਾਹੀਦਾ। ਇਕੱਲਾ ਪ੍ਰੈਸ ਬਿਆਨ ਨਹੀਂ, ਐਸਜੀਪੀਸੀ ਵੀ ਮਤਾ ਪਾਵੇ ਤੇ ਬਾਕੀ ਦੀਆਂ ਚੀਜ਼ਾਂ ਕਰੇ।
ਵਿਸਵਾ ਜਿਹੜਾ ਅਵਾਰਡ ਹੈ ਉਹ ਬੜੇ ਚਾਵਾਂ ਨਾਲ ਲੈਣ ਗਏ ਸੀ, ਪਰ ਜਿਹੜਾ ਉਹਨਾਂ ਨੇ ਜਿੰਨਾ ਜਲੀਲ ਕਰਕੇ ਇਹ ਇੱਕ ਥੋੜ੍ਹਾ ਇੱਕ ਸਾਨੂੰ ਕਾਗਜ਼ ਦਾ ਟੁਕੜਾ ਦਿੱਤਾ, ਉਹ ਅਸੀਂ ਨਹੀਂ ਰੱਖ ਸਕਦੇ।
ਤਾਂ ਜਿਹੜੀਆਂ ਪਾਰਟੀਆਂ ਸਾਡੀਆਂ ਨਿੱਤ ਜਾ ਕੇ ਲੇਲੜੀਆਂ ਕੱਢਦੀਆਂ ਨੇ ਗ੍ਰਹਿ ਮੰਤਰੀ ਦੀਆਂ, ਕੀ ਉਹ ਪਾਰਟੀਆਂ ਉਹਨਾਂ ਨਾਲ ਇਹ ਗੱਲ ਉਠਾਉਣਗੀਆਂ ਜਾਂ ਸਿਰਫ ਚੁੱਲ੍ਹਿਆਂ ਦੀ ਗੱਲ ਹੋਊਗੀ ਜਾਂ ਸਿਰਫ ਰਾਜਨੀਤਿਕ ਤਾਕਤ ਲੈਣ ਦੀ ਗੱਲ ਹੋਊਗੀ ਤੇ ਸਾਡੇ ਅਧਿਕਾਰਾਂ ਦੀ ਗੱਲ ਨਹੀਂ ਹੋਊ?
ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਦਿੱਲੀ ਦੇ ਲਾਲ ਕਿਲ੍ਹੇ ਵਿਖੇ 15 ਅਗਸਤ ਨੂੰ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨੀ ਸੀ। ਇਸ ਤੋਂ ਪਹਿਲਾਂ ਪਿੰਡ ਕਾਲਸਨਾ ਦੇ ਸਰਪੰਚ ਗੁਰਧਿਆਨ ਸਿੰਘ ਨੂੰ ਸਪੈਸ਼ਲ ਇਨਵੀਟੇਸ਼ਨ ਦੇ ਕੇ ਪ੍ਰੋਗਰਾਮ 'ਚ ਬੁਲਾਇਆ ਗਿਆ ਸੀ, ਪਰ ਸਰਪੰਚ ਗੁਰਧਿਆਨ ਸਿੰਘ ਨੂੰ ਪ੍ਰੋਗਰਾਮ ਲਾਲ ਕਿਲ੍ਹੇ 'ਚ ਅੰਦਰ ਇਸ ਕਰਕੇ ਨਹੀਂ ਜਾਣ ਦਿੱਤਾ ਕਿਉਂਕਿ ਸਰਪੰਚ ਦੇ ਸ਼੍ਰੀ ਸਾਹਿਬ ਪਹਿਨੇ ਹੋਈ ਸੀ ਅਤੇ ਜੋ ਸਰਪੰਚ ਸਾਹਿਬ ਨੂੰ ਭਾਰਤ ਸਰਕਾਰ ਵੱਲੋਂ ਸਵੱਛਤਾ ਅਭਿਆਨ ਦੇ ਤਹਿਤ ਜੋ ਸਨਮਾਨ ਮਿਲਿਆ ਸੀ, ਹੁਣ ਪਿੰਡ ਵੱਲੋਂ ਗ੍ਰਾਮ ਸਭਾ ਦਾ ਇਜਲਾਸ ਬੁਲਾ ਕੇ ਅਵਾਰਡ ਵਾਪਸ ਕਰਨ ਦਾ ਫੈਸਲਾ ਕਰ ਲਿਆ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਕਕਾਰਾਂ ਦੀ ਕਦਰ ਨਹੀਂ ਕਰਦੀ, ਅਸੀਂ ਇਹੋ ਜਿਹੇ ਅਵਾਰਡ ਕੀ ਕਰਨੇ ਨੇ। ਇਸ ਮੌਕੇ ਤੇ ਆਲੇ ਦੁਆਲੇ ਦੀਆਂ ਕਰੀਬ 8 ਪੰਚਾਇਤਾਂ ਵੱਲੋਂ ਮਤੇ ਤੇ ਦਸਤਖਤ ਕੀਤੇ ਗਏ। ਇਸ ਪ੍ਰੋਗਰਾਮ 'ਚ ਅਮਿਤੋਜ ਮਾਨ ਅਤੇ ਸੀਨੀਅਰ ਪੱਤਰਕਾਰ ਹਮੀਰ ਲੁਬਾਣਾ ਨੇ ਕਿਹਾ ਕਿ ਜੋ ਕੇਂਦਰ ਸਰਕਾਰ ਵੱਲੋਂ ਸਰਪੰਚ ਨੂੰ ਬੁਲਾ ਕੇ ਉਸ ਦੇ ਨਾਲ ਮਾੜਾ ਵਤੀਰਾ ਕੀਤਾ ਗਿਆ, ਉਹ ਬਹੁਤ ਨਿੰਦਣਯੋਗ ਗੱਲ ਹੈ, ਪਰ ਅਸੀਂ ਸਰਪੰਚ ਨੂੰ ਸ਼ਾਬਾਸ਼ੀ ਦਿੰਦੇ ਹਾਂ ਜਿਨ੍ਹਾਂ ਨੇ ਇਹ ਇੰਨਾ ਵੱਡਾ ਫੈਸਲਾ ਲਿਆ ਤੇ ਸਨਮਾਨ ਵਾਪਸ ਕਰਨ ਦਾ ਮਤਾ ਪਾਇਆ। ਇਸ ਮੌਕੇ ਤੇ ਪਿੰਡ ਕਾਲਸਨਾ ਦੇ ਸਰਪੰਚ ਗੁਰਧਿਆਨ ਸਿੰਘ, ਅਮਿਤੋਜ ਮਾਨ ਅਤੇ ਪਿੰਡ ਮੱਲੇਵਾਲ ਦੇ ਸਰਪੰਚ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਦੇਖੋ ਜੀ, ਜਦ ਸਾਨੂੰ ਅੱਗੇ ਜਾਣ ਨਹੀਂ ਦਿੱਤਾ, ਪਹਿਲਾਂ ਅਸੀਂ ਬੜੇ ਉਤਸ਼ਾਹ ਨਾਲ ਗਏ ਸੀ, ਜਦ ਉਹਨਾਂ ਨੇ ਉੱਥੇ ਜਾ ਕੇ ਸਾਨੂੰ ਕਿਹਾ ਵੀ ਕਕਾਰ ਲਾਹ ਕੇ, ਸ੍ਰੀ ਸਾਹਿਬ ਲਾਹ ਕੇ ਅੱਗੇ ਜਾਓਗੇ ਤਾਂ ਫਿਰ ਜਿਹੜਾ ਉੱਥੇ ਸਨਮਾਨ ਹੋਣਾ ਸੀ ਅਸੀਂ ਉਹ ਵੀ ਠੁਕਰਾਇਆ। ਤੇ ਹੁਣ ਜਿਹੜਾ ਸਾਨੂੰ ਉਹਨਾਂ ਨੇ ਪਹਿਲਾਂ 14 ਤਰੀਕ ਨੂੰ ਆਪਣੇ ਜਲ ਵਿਭਾਗ ਦੇ ਉਹਨਾਂ ਨੇ ਦਿੱਤਾ ਸੀ, ਉਹ ਵੀ ਅਸੀਂ ਹੁਣ ਅੱਜ ਇੱਥੇ ਅਨਾਉਂਸ ਕੀਤਾ ਵੀ ਉਹ ਵੀ ਅਸੀਂ ਵਾਪਸ ਕਰ ਰਹੇ ਹਾਂ। ਤੇ ਜਦ ਸਾਨੂੰ ਇੱਕ ਦਰਜੇ ਇੱਕ ਮਾਪਦੰਡ 'ਚ ਤੋਲਣਗੇ ਤਾਂ ਅਸੀਂ ਨਾਲ ਖੜ੍ਹੇ ਹਾਂ, ਪਰ ਜਦ ਅਸੀਂ 2 ਸੈਕਿੰਡ ਲਈ ਹੋ ਗਏ ਦਰਜੇ ਲਈ, ਫਿਰ ਸਾਨੂੰ ਉਹਦਾ ਕੀ ਕਰਨਾ ਸੀ। ਮਤੇ ਤਾਂ ਜੀ 4-5 ਪਏ ਨੇ, ਆਪਾਂ ਪਹਿਲਾਂ ਦੱਸ ਚੁੱਕੇ ਹਾਂ। ਤੇ ਪੰਚਾਇਤਾਂ ਸਾਡੀਆਂ 5-6 ਸੀਗੀਆਂ ਪਿੰਡ ਦੀਆਂ, ਤੇ ਸਾਰੇ ਸਰਪੰਚ ਸਾਰੀਆਂ ਪੰਚਾਇਤਾਂ ਨਾਲ ਨੇ, ਉਹ ਕਹਿੰਦੇ ਤੁਸੀਂ ਪਾਓ। ਜਿੰਨਾ ਚਿਰ ਸਾਡੇ 'ਚ ਜਿੰਨਾ ਬਲ ਹੈ ਜੀ ਅਸੀਂ ਤਾਂ ਲੈ ਕੇ ਜਾਵਾਂਗੇ। ਹੁਣ ਪਹਿਲਾਂ ਅਸੀਂ ਉਹ ਹੋ ਗਏ ਸੀ, ਅੱਜ ਫਿਰ ਇਹੀ ਹੋਇਆ। ਹੁਣ ਜਿਵੇਂ ਅੱਗੇ ਅੱਗੇ ਵਿਚਾਰ ਹੋਈ ਜਾਂਦਾ ਵੀ ਇਜਲਾਸ ਸਭ ਤੋਂ ਵੱਡੀ ਚੀਜ਼ ਹੈ ਪੰਚਾਇਤ ਦੀ, ਗ੍ਰਾਮ ਸਭਾ ਜਿਹੜੀ ਆਪਣੀ ਹੁੰਦੀ ਹੈ ਉਹ ਆਪਣੇ ਲਈ ਬਹੁਤ ਵੱਡੀ ਅਹਿਮੀਅਤ ਰੱਖਦੀ ਹੈ। ਅੱਜ ਅਸੀਂ ਉਹ ਬੁਲਾ ਕੇ ਕਰੇ, ਅੱਗੇ ਜਿਵੇਂ ਵੀ ਸਾਨੂੰ ਲੋੜ ਹੋਊਗੀ ਕਿ ਓਕਣ ਦਾ ਸੰਘਰਸ਼ ਜਾਰੀ ਰੱਖਾਂਗੇ ਜੀ।
ਦੋ ਗੱਲਾਂ ਨੇ ਮੇਨ। ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀਗਾ, ਉਹਨਾਂ ਨੇ ਸਾਨੂੰ ਮੈਸੇਜ ਦਿੱਤਾ ਸੀ ਕਿ ਸਾਨੂੰ ਜੇ ਤੁਸੀਂ ਆਉਣਾ ਚਾਹੁੰਦੇ ਹੋ ਕਿਸੇ ਵੀ ਸਰਕਾਰੀ ਸਮਾਗਮ 'ਚ ਜਾਂ ਕਿਤੇ ਵੀ ਹੋਰ, ਤਾਂ ਭਾਈ ਸਾਹਿਬ ਅਸੀਂ ਸ਼੍ਰੀ ਸਾਹਿਬ ਤੁਹਾਨੂੰ ਅਲਾਓ ਨਹੀਂ ਕਰਾਂਗੇ। ਜਦ ਕਿ ਜੋ ਸਾਨੂੰ ਚੀਜ਼ ਅਕਾਲ ਪੁਰਖ ਵੱਲੋਂ ਜਾਂ ਗੁਰੂਆਂ ਵੱਲੋਂ ਬਖਸ਼ੀ ਗਈ ਹੈ, ਇਹਨਾਂ ਦੀ ਕੀ ਮਜਾਲ ਹੈ। ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਅੱਜ ਗ੍ਰਾਮ ਸਭਾ 'ਚ ਮਤਾ ਵੀ ਪੈ ਗਿਆ ਔਰ ਪੂਰਾ ਪੰਜਾਬ ਇਸ ਗੱਲ ਤੇ ਨਾਲ ਵੀ ਹੈ। ਔਰ ਇਹ ਸਰਪੰਚ ਜਿੰਨੀ ਇਹਨਾਂ ਦੀ ਸਰਪੰਚ ਸਾਹਿਬ ਦੀ ਪਹਿਲਾਂ ਇੱਜ਼ਤ ਸੀ, ਅਸੀਂ ਕਹਾਂਗੇ ਹੁਣ ਪੰਜਾਬ ਵੱਲੋਂ ਉਹ ਇੱਜ਼ਤ ਹੋਊਗੀ। ਤੇ ਅਸੀਂ ਇਹ ਮੈਸੇਜ ਉਹਨਾਂ ਨੂੰ ਵਾਪਸ ਭੇਜ ਰਹੇ ਹਾਂ ਕਿ ਆਹ ਵੇਖ ਲਓ, ਤੁਸੀਂ ਤਾਂ ਸਿਰਫ ਡਰਾਮਾ ਕਰਦੇ ਹੋ ਨਾ ਪੱਗ ਬੰਨ੍ਹ ਕੇ ਮੱਥਾ ਟੇਕਣ ਦਾ। ਜੇ ਸੱਚੀ ਮੁੱਚੀ ਤੁਹਾਨੂੰ ਇੱਜ਼ਤ ਹੁੰਦੀ ਤਾਂ ਇੱਜ਼ਤ ਨਾਲ ਸੱਦੇ ਹੋਏ ਸਰਪੰਚ ਸਾਹਿਬ ਦੀ ਤੁਹਾਨੂੰ ਇੱਜ਼ਤ ਕਰਨੀ ਚਾਹੀਦੀ ਸੀ। ਕੀ ਇਹ ਦੱਸਣਗੇ ਗ੍ਰਹਿ ਮੰਤਰੀ ਸਾਹਿਬ, ਜਿਹਦੇ ਥੱਲੇ ਹੈ ਦਿੱਲੀ police, ਕਿ ਜਦੋਂ ਆ ਕੇ ਅਕਾਲ ਤਖਤ ਸਾਹਿਬ ਤੇ ਮਿਲੇ ਸੀਗੇ ਸਾਬਕਾ ਜਥੇਦਾਰ ਨੂੰ, ਉੱਥੇ ਉਹਨਾਂ ਨੇ ਵੇਖਿਆ ਸੀ ਸ਼ਮਸ਼ੀਰ ਹੈ ਨਹੀਂ ਸੀ, ਉੱਥੇ 6 ਫੁੱਟੀ ਵੀ ਪਈ, 3 ਫੁੱਟੀ ਵੀ ਪਈ ਸੀ, 4 ਫੁੱਟੀ ਵੀ ਸੀ।
ਇਹ ਤਾਂ ਫਿਰ ਵੀ 4 ਆਪਣਾ ਕਿੰਨਾ 4 ਇੰਚੀ ਸੀ, 4 ਇੰਚੀ ਸੀ। ਅਸੀਂ ਪੁੱਛਾਂਗੇ ਉਸ ਅਸਿਸਟੈਂਟ police ਕਮਿਸ਼ਨਰ ਨੂੰ ਕਿ ਬਾਅਦ ਚ ਸਸਪੈਂਡ ਕੀਤਾ ਗਿਆ ਜਿਨੇ ਸੰਵਿਧਾਨ ਦਾ ਹਨਨ ਕੀਤਾ ਹੈ, ਕੀ ਇਹ 295 ਨਹੀਂ ਲੱਗਣਾ ਚਾਹੀਦਾ ਕਿ ਧਾਰਮਿਕ ਚਿੰਨ੍ਹਾਂ ਦੀ ਬੇਹੁਦਗੀ ਕੀਤੀ ਗਈ ਹੈ? ਕੀ ਇਹ ਧਾਰਮਿਕ ਜਜ਼ਬਾਤ ਭੜਕਾਏ ਨਹੀਂ ਜਾ ਰਹੇ? ਇਸ ਗੱਲ ਤੇ ਜੋ ਸੰਵਿਧਾਨ ਦਾ ਹਨਨ ਹੈ, ਧਾਰਮਿਕ ਚਿੰਨ੍ਹਾਂ ਦਾ ਅਪਮਾਨ ਹੈ, 295 ਏ ਦੇ ਤਹਿਤ ਉਹਨਾਂ ਤੇ ਪਰਚਾ ਦਰਜ ਨਹੀਂ ਹੋਣਾ ਚਾਹੀਦਾ। ਇਹ ਸਾਰਾ ਕੁਝ ਦਿੱਲੀ ਦੇ ਗ੍ਰਹਿ ਮੰਤਰੀ ਦੇ, ਦਿੱਲੀ ਮਤਲਬ ਦੇਸ਼ ਦੇ ਗ੍ਰਹਿ ਮੰਤਰੀ ਦੇ ਡਾਇਰੈਕਟ ਸਿੱਧਾ ਅਧਿਕਾਰ 'ਚ ਹੈ, ਉੱਥੋਂ ਦੀ ਸਰਕਾਰ ਥੱਲੇ ਨਹੀਂਗਾ, ਗ੍ਰਹਿ ਮੰਤਰੀ ਦੇ ਥੱਲੇ ਹੈ। ਕੀ ਉਹ ਗ੍ਰਹਿ ਮੰਤਰੀ ਇਹ ਕਾਲ ਕਰਨਗੇ? ਤੇ ਜੇ ਨਹੀਂ ਕਰਦੇ ਤਾਂ ਜਿਹੜੀਆਂ ਪਾਰਟੀਆਂ ਸਾਡੀਆਂ ਨਿੱਤ ਜਾ ਕੇ ਲੇਲੜੀਆਂ ਕੱਢਦੀਆਂ ਨੇ ਗ੍ਰਹਿ ਮੰਤਰੀ ਦੀਆਂ, ਕੀ ਉਹ ਪਾਰਟੀਆਂ ਉਹਨਾਂ ਨਾਲ ਇਹ ਗੱਲ ਉਠਾਉਣਗੀਆਂ ਜਾਂ ਸਿਰਫ ਚੁੱਲ੍ਹਿਆਂ ਦੀ ਗੱਲ ਹੋਊਗੀ ਜਾਂ ਸਿਰਫ ਰਾਜਨੀਤਿਕ ਤਾਕਤ ਲੈਣ ਦੀ ਗੱਲ ਹੋਊਗੀ ਤੇ ਸਾਡੇ ਅਧਿਕਾਰਾਂ ਦੀ ਗੱਲ ਨਹੀਂ ਹੋਊ, ਉਹਨਾਂ ਚਿੰਨ੍ਹਾਂ ਦੀ ਗੱਲ ਨਹੀਂ ਹੋਊ ਜੋ ਗੁਰੂ ਨੇ ਬਖਸ਼ਿਆ ਉਹਨਾਂ ਦੀ ਅਸੀਂ ਦੇਣੇ ਤਾਂ ਛੱਡੋ, ਉਹ ਤਾਂ ਉਹ ਦੇ ਗਏ, ਅਸੀਂ ਉਹਨਾਂ ਨੂੰ ਬਰਕਰਾਰ ਨਹੀਂ ਰੱਖ ਸਕਦੇ। ਤੇ ਜੇ ਨਹੀਂ ਰੱਖ ਸਕਦੇ, ਸਾਡੇ ਲਈ ਨਹੀਂ ਕਰ ਸਕਦੇ, ਤਾਂ ਇਹ ਦੱਸਾਂਗੇ ਕਿ ਸਾਡੇ ਲੀਡਰ ਕਿਵੇਂ ਹੋਏ। ਤੁਸੀਂ ਅੱਜ ਹੁਣ ਆਪਾਂ ਇਕੱਠੇ ਹੋ ਗਏ ਆ ਨਾ, ਆ ਤੁਹਾਡੇ ਮਾਈਕ ਆ ਗਏ ਨੇ, ਲੈ ਮੈਥੋਂ ਲਿਖ ਕੇ ਲੈ ਲਓ, 3 ਜਾਂ 4 ਦਿਨਾਂ 'ਚ ਤੁਹਾਡੇ ਕੋਲੇ ਖੜੇ ਹੋਣਗੇ ਨਾ, ਇਹ ਤਾਂ ਮੈਨੂੰ ਕਹਿ ਦਿਓ ਜੇ, ਔਰ ਬਾਕੀ ਪਾਰਟੀਆਂ ਵਾਲੇ ਵੀ। ਪਰ ਮਸਲਾ ਇਹ ਹੈ ਕਿ ਤੁਸੀਂ ਦਿਖਾਵੇ ਲਈ ਹੋ, ਤੁਸੀਂ ਸੱਚਮੁੱਚ ਲਈ ਨਹੀਂ ਗਏ, ਤੁਸੀਂ ਸੱਚੀ ਮੁੱਚੀ ਇਹਨਾਂ ਨਾਲ ਖੜੇ ਨਹੀਂ ਹੋਣਾ ਚਾਹੁੰਦੇ, ਤੁਹਾਨੂੰ ਉਹਨਾਂ ਕਕਾਰਾਂ ਨਾਲ ਅੰਦਰੋਂ ਜੁੜਾਵ ਨਹੀਂਗਾ। ਕੀ ਤੁਸੀਂ ਇਕੱਲਾ ਆ ਕੇ ਬੰਦਾ ਇਹਨਾਂ ਨੂੰ ਇਕੱਲਿਆਂ ਨੂੰ ਮਿਲ ਨਹੀਂ ਸਕਦਾ ਸੀ, ਕਹਿ ਨਹੀਂ ਸਕਦਾ ਸੀ ਮੈਂ ਤੇਰੇ ਨਾਲ ਹਾਂ ਯਾਰ, ਤੂੰ ਬਹੁਤ ਵਧੀਆ ਕੀਤਾ? ਇਹ ਹੈ ਇਸ ਗੁਰਸਿੱਖ ਬੰਦੇ ਦੀ ਕਮਾਲ ਦੀ ਗੱਲ ਕਿ ਇਸ ਬੰਦੇ ਨੇ ਕਿਹਾ ਮੈਂ ਨਹੀਂ, ਮੈਂ ਵਾਪਸ ਜਾਊਂਗਾ।
ਨਹੀਂ, ਗ੍ਰਾਮ ਸਭਾ ਨੂੰ ਪਿੰਡ ਦੀ ਪਾਰਲੀਮੈਂਟ ਕਿਹਾ ਜਾਂਦਾ 73ਵੀਂ ਸੋਧ ਤੋਂ ਬਾਅਦ। ਉਹ ਅਲੱਗ ਗੱਲ ਹੈ ਕਿ ਪ੍ਰਚਾਰ ਬਹੁਤ ਘੱਟ ਹੈ ਪੰਜਾਬ ਦੇ ਵਿੱਚ, ਜਾਣਕਾਰੀ ਦਾ ਕਾਫੀ ਜ਼ਿਆਦਾ ਕਮੀ ਹੈਗੀ ਹੈ। ਪਰ ਜਿਹੜੇ ਇਹੋ ਜਿਹੇ ਵੱਡੇ ਮੁੱਦੇ ਨੇ, ਇਹ ਇੰਡੀਵਿਜੂਅਲ ਦਾ ਮੁੱਦਾ ਨਹੀਂ, ਨਿੱਜੀ ਨਹੀਂ ਹੈ ਬੰਦੇ ਦਾ। ਹੁਣ ਜਿਵੇਂ ਉਹਨਾਂ ਨੇ ਇਹ ਕਰਤਾ ਜਿਹੜਾ ਇਹ ਕਾਲਸਨਾ ਪਿੰਡ ਦੇ ਸਰਪੰਚ ਸਾਹਿਬ ਵਾਲਾ ਮੁੱਦਾ ਹੈ ਕਿ ਬੀਜੇਪੀ ਨੇ ਟਰਾਈ ਕੀਤੀ ਕਿ ਇਹਨੂੰ ਮਤਲਬ ਨਿਬੇੜ ਲਿਆ ਜਾਏ ਕਿਸੇ ਨਾ ਕਿਸੇ ਤਰੀਕੇ ਨਾਲ। ਉਹਨਾਂ ਦੇ ਨੈਸ਼ਨਲ ਸਪੋਕਸਪਰਸਨ ਨੇ ਆਰਪੀ ਸਿੰਘ, ਉਹਨਾਂ ਨੇ ਆਪਣੇ ਵੱਲੋਂ ਇੱਕ ਸ਼ਿਕਾਇਤ ਕਰਕੇ ਏਸੀਪੀ ਦੀ ਕਹਿੰਦੇ ਜੀ ਜੁਆਇੰਟ ਕਮਿਸ਼ਨਰ ਨੂੰ ਭੇਜਤੀ, ਪਰ ਏਸੀਪੀ ਨੇ ਤਾਂ ਉੱਪਰ ਗੱਲ ਕੀਤੀ, ਉੱਪਰ ਕਿਹਦੇ ਨਾਲ ਕੀਤੀ ਹੈ? ਜੁਆਇੰਟ ਕਮਿਸ਼ਨਰ ਨਾਲ ਕੀਤੀ ਹੋਣੀ, ਉਹੀ ਜਾਂਚ ਕਰੂਗਾ। ਉਹ ਕਹਿੰਦੇ ਜੀ ਚਲੋ ਜੀ ਮਾੜੀ ਮੋਟੀ ਅਪੋਲੋਜੀ ਕਰ ਲਓ ਜੀ, ਇਕੱਲੇ ਨਿੱਜੀ ਬੰਦੇ ਤੋਂ ਇੰਨੇ ਨਾਲ ਕੰਮ ਹੋ ਜਾਏਗਾ। ਇਹ ਕੰਮ ਐਡੇ ਵਾਲੇ ਨਹੀਂ ਹੁੰਦੇ, ਇਹ ਨਿੱਜੀ ਕੰਮ ਨਹੀਂ ਹੈ, ਇਹ ਇੱਕ ਬਹੁਤ ਬੜਾ ਇੱਕ ਸਿਧਾਂਤਕ ਪਹਿਲੂ ਨੇ, ਇਹਦੇ ਵਿਰਸੇ ਦੇ ਪਹਿਲੂ ਨੇ। ਉਹਦੇ 'ਚ ਚਾਹੀਦਾ ਇਹ ਸੀ ਕਿ ਉਹਨਾਂ ਨੂੰ ਕਿ ਜੁਆਇੰਟ ਕਮਿਸ਼ਨਰ ਤਾਂ ਆਟੋਮੈਟਿਕਲੀ ਉਹਨੂੰ ਕਹਿ ਦੂਗਾ ਵੀ ਬਸ ਕੰਮ ਹੋ ਗਿਆ, ਫਾਈਲ ਕਰਤੀ ਜੋ ਵੀ ਤੁਹਾਡੀ ਕੰਪਲੇਂਟ ਹੈ। ਉਦੋਂ ਵੱਡਾ ਬੰਦਾ ਕੋਈ ਜੇ ਕਰ ਰਿਹਾ ਇਨਕੁਆਰੀ, ਇਨਕੁਆਰੀ ਕਰਕੇ ਕੋਈ ਭੇਜ ਰਿਹਾ, ਜਿਵੇਂ ਰਾਜਸਥਾਨ ਵਾਲਾ ਹੋਇਆ, ਉਹਨਾਂ ਨੇ ਘੱਟੋ ਘੱਟ ਇਹ ਕਹਿਤਾ ਵੀ ਰੂਲ ਅਸੀਂ ਬਣਾਏ ਸੀ ਗਲਤ ਆ, ਉਹ ਰੂਲ ਅਮੈਂਡ ਕਰਤੇ, ਅੱਗੇ ਤੋਂ ਨਹੀਂ ਹੋਏਗਾ। ਕੋਈ ਇਹੋ ਜਿਹੀ ਗੱਲ ਗ੍ਰਾਮ ਸਭਾ ਦੇ ਮਤੇ ਤੋਂ ਬਾਅਦ ਜਦੋਂ ਹੁਣ ਇਹ ਮਤਾ ਜਾਊਗਾ, ਭੇਜਣਗੇ ਮਤਲਬ ਹੋਮ ਮਿਨਿਸਟਰੀ ਨੂੰ ਵੀ, ਪੰਜਾਬ ਦੇ ਚੀਫ ਮਿਨਿਸਟਰ ਨੂੰ ਵੀ, ਐਸਜੀਪੀਸੀ ਨੂੰ ਵੀ, ਉਹਨਾਂ ਨੂੰ ਜਵਾਬ ਦੇਣਾ ਚਾਹੀਦਾ ਜੇ ਉਹ ਪਿੰਡ ਦੀ ਪਾਰਲੀਮੈਂਟ ਦੀ ਕਦਰ ਕਰਦੇ ਨੇ, ਜੇ ਉਹਨਾਂ ਨੂੰ ਲੱਗਦਾ ਹੈ। ਲਊਗਾ ਜਥੇਦਾਰ ਅਕਾਲ ਤਖਤ ਨੂੰ ਇਹ 'ਤੇ ਬੋਲਣਾ ਚਾਹੀਦਾ, ਗੱਲ ਕਰਨੀ ਚਾਹੀਦੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹਦੇ ਤੇ ਬੈਠ ਕੇ ਮੀਟਿੰਗ ਸੱਦ ਕੇ ਮਤਾ ਪਾਉਣਾ ਚਾਹੀਦਾ। ਇਕੱਲਾ ਪ੍ਰੈਸ ਬਿਆਨ ਨਹੀਂ, ਐਸਜੀਪੀਸੀ ਵੀ ਮਤਾ ਪਾਵੇ ਤੇ ਬਾਕੀ ਦੀਆਂ ਚੀਜ਼ਾਂ ਕਰੇ। ਔਰ ਈਵਨ ਟੀਵੀ ਚੈਨਲਾਂ ਤੇ ਵੀ ਕਿਸੇ ਕਿਸੇ ਮਾਮਲੇ 'ਚ ਤਾਂ ਤੁਸੀਂ ਉਹ ਕਰ ਦਿੰਦੇ ਹੋ, ਤੇ ਐਸਜੀਪੀਸੀ ਨੇ ਇਹਨਾਂ ਨੂੰ ਕਿਉਂ ਨਹੀਂ ਸੱਦਿਆ? ਉਹ ਕੁੜੀ ਨੂੰ ਤਾਂ ਜੱਜ ਬਣੀ, ਚੰਗੀ ਗੱਲ, ਉੱਥੇ ਸੱਦ ਕੇ ਸਨਮਾਨਿਤ ਕਰਤਾ, ਉੱਥੇ ਬੁਲਾਉਂਦੇ ਕਿਉਂ ਨਹੀਂ ਜਥੇਦਾਰ ਅਕਾਲ ਤਖਤ ਤੇ ਬਾਕੀ ਜਥੇਦਾਰ ਗੜਗਾ ਜਦ ਤਾਂ ਹੁਣ ਵੈਸੇ ਵੀ ਮਾਨਤਾ ਪ੍ਰਾਪਤੀ ਲਈ ਫਿਰ ਰਹੇ ਨੇ ਪਿੰਡ ਪਿੰਡ, ਇੱਥੇ ਆ ਜਾਂਦੇ ਤਾਂ ਵੀ ਇੱਕ ਗੱਲ ਉਸ ਪੱਧਰ ਤੇ ਹੋਣੀ ਸੀ, ਮਾਮਲਾ ਦੁਬਾਰਾ ਉੱਠ ਜਾਂਦਾ, ਹੋਰ ਵੱਡੇ ਵੱਡੇ ਪੱਧਰ ਤੇ ਉੱਠ ਜਾਂਦਾ। ਇਸ ਲਈ ਜਿਹੜਾ ਅੰਦਰੂਨੀ ਕਮਜ਼ੋਰੀਆਂ ਨੇ ਉਹ ਵੀ, ਜਿਹੜੀ ਸਰਕਾਰ ਕਰ ਰਹੀ ਹੈ ਉਹ ਵੀ, ਇਹ ਦੋਨੋਂ ਪਾਸੇ ਦੀ ਪ੍ਰੋਬਲਮ ਹੈ। ਪਤਾ ਹੋਣ ਦੇ ਬਾਵਜੂਦ ਕਾਰਵਾਈ ਜੁਆਇੰਟ ਕਮਿਸ਼ਨਰ ਖਿਲਾਫ ਵੀ ਹੋਣੀ ਚਾਹੀਦੀ ਹੈ ਜਿਹਤੋਂ ਪੁੱਛਿਆ ਉਹਨੇ, ਕਾਰਵਾਈ ਐਸਪੀ ਦੇ ਖਿਲਾਫ ਵੀ ਹੋਣੀ ਚਾਹੀਦੀ ਹੈ।
ਅੱਜ ਦੇਸ਼ ਦੇ ਵਿੱਚ ਸਿੱਖ ਕਿਸ ਸਟੇਜ ਤੇ ਖੜ੍ਹੇ ਨੇ? ਸਿੱਖਾਂ ਦੀ ਗੱਲ ਜੇ ਆਪਾਂ ਕਰੀਏ, ਉਹ ਇਹ ਸੋਚ ਰਹੇ ਨੇ ਅਸੀਂ ਆਜ਼ਾਦ ਹਾਂ ਜਾਂ ਅਸੀਂ ਗੁਲਾਮ ਹਾਂ। ਇਹ ਮੈਸੇਜ ਤਾਂ ਤੁਸੀਂ 4-5 ਦਿਨ ਤੋਂ ਤੁਸੀਂ ਦੇਖਿਆ ਚੱਲਦਾ ਆ, ਪਰ ਸਾਰਿਆਂ ਨਾਲੋਂ ਵੱਡੇ ਦੁੱਖ ਦੀ ਗੱਲ ਅੱਜ ਜਿਹੜੀ ਇਹ ਹੈ ਵੀ ਸਾਡੇ ਜਿਹੜੀ ਸਿੱਖਾਂ ਦੀ ਸਰਵਉੱਚ ਸੰਸਥਾ ਹੈ ਸ਼੍ਰੋਮਣੀ ਕਮੇਟੀ, ਨਾ ਤਾਂ ਉਹਨੇ ਇਸ ਮਸਲੇ ਬਾਰੇ ਕੋਈ ਕਮੇਟੀ, ਨਾ ਹੀ ਉਹਨਾਂ ਨੇ ਕੋਈ ਪ੍ਰੈਸ ਕਾਨਫਰੰਸ, ਨਾ ਹੀ ਕੋਈ ਗੱਲ ਜਿਹੜੀ ਕਿਸੇ ਸੈਂਟਰ ਦੇ ਮਿਨਿਸਟਰ ਨਾਲ ਕੁਛ ਨਹੀਂ ਕੀਤਾ ਹਾਲੇ ਤੱਕ। ਨਾ ਹੀ ਸਾਡੀ ਜਿਹੜੀ ਸਰਵਉੱਚ ਅਦਾਲਤ ਅਕਾਲ ਤਖਤ ਹੈ, ਉਹਦਾ ਜਥੇਦਾਰ ਆਪਣੀ ਸਥਾਪਤੀ ਲਈ ਤਾਂ ਲੋਕਾਂ ਦੇ ਫੈਮਲੀਆਂ 'ਚ ਘਰਾਂ 'ਚ ਜਾ ਕੇ ਰੋਜ਼ ਪ੍ਰੈਸ 'ਚ ਇਹ ਫੋਟੋ ਲਵਾਉਂਦਾ, ਪਰ ਧਰਮ ਦਾ ਕਿੱਡਾ ਵੱਡਾ ਮੁੱਦਾ ਹੈ ਜਿਹੜਾ ਇਹ ਇੱਕ ਬੜੀ ਸ਼ਰਮਿੰਦਗੀ ਵਾਲੀ ਗੱਲ ਹੈ, ਉਹਦੇ ਬਾਰੇ ਹਾਲੇ ਤੱਕ ਦੋ ਲਫ਼ਜ਼ ਸਾਡੇ ਅਕਾਲ ਤਖਤ ਦੇ ਜਥੇਦਾਰ ਨੇ ਨਹੀਂ ਬੋਲੇ। ਅੱਜ ਜਿਹੜਾ ਇਹ ਅਸੀਂ ਗ੍ਰਾਮ ਸਭਾ ਦੇ ਵਿੱਚ ਮਤਾ ਪਾਇਆ, ਆਲੇ ਦੁਆਲੇ ਦੀਆਂ ਪੰਚਾਇਤਾਂ ਆਈਆਂ ਨੇ, ਅਤੇ ਅਸੀਂ ਅੱਜ ਤੋਂ ਬਾਅਦ ਇਹ ਸਾਰਾ ਜਿਹੜਾ ਮਤਾ ਆ, ਇਹ ਸਾਰੇ ਸਾਡੇ ਚੀਫ ਮਿਨਿਸਟਰ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ ਜਾਂ ਜਿੰਨੇ ਵੀ ਹੋਰ ਸਾਡੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਭੇਜਾਂਗੇ, ਤਾਂ ਜੋ ਇਹ ਸਾਡੀ ਜਿਹੜੀ ਆਵਾਜ਼ ਹੈ ਉੱਪਰ ਤੱਕ ਪਹੁੰਚੇ, ਤਾਂ ਇਹਦੇ 'ਤੇ ਕੋਈ ਨਾ ਕੋਈ ਜਿਹੜਾ ਫੈਸਲਾ ਕੁੰਨ ਜਿਹੜੀ ਗੱਲ ਹੈ ਸਥਾਪਿਤ ਹੋ ਸਕੇ।
ਵਿਸ਼ਵਾਸ ਜਿਹੜਾ ਅਵਾਰਡ ਹੈ ਉਹ ਬੜੇ ਚਾਵਾਂ ਨਾਲ ਲੈਣ ਗਏ ਸੀ, ਪਰ ਜਿਹੜਾ ਉਹਨਾਂ ਨੇ ਜਿੰਨਾ ਜਲੀਲ ਕਰਕੇ ਇਹ ਇੱਕ ਥੋੜ੍ਹਾ ਇੱਕ ਸਾਨੂੰ ਕਾਗਜ਼ ਦਾ ਟੁਕੜਾ ਦਿੱਤਾ, ਉਹ ਅਸੀਂ ਨਹੀਂ ਰੱਖ ਸਕਦੇ। ਸਾਨੂੰ ਤਾਂ ਇਹ ਘਰੇ ਪਿਆ ਵੀ ਰਾਤ ਨੂੰ ਡਰਾਉਂਦਾ, ਚੁੱਭਦਾ ਸਾਨੂੰ ਦੇਖ ਕੇ ਚਿੜਚਿੜਾਪਣ ਆਉਂਦਾ ਇਹਨੂੰ ਦੇਖ ਕੇ ਪਏ ਨੂੰ ਵੀ ਇਹਦੇ ਲਈ ਅਸੀਂ ਜਲੀਲ ਹੋਏ ਹਾਂ। ਇਸ ਕਰਕੇ ਅਸੀਂ ਇਹ ਨਹੀਂ ਰੱਖਦੇ। ਅਸੀਂ ਪ੍ਰੈਸ ਦੇ ਜ਼ਰੀਏ ਤੁਹਾਡੇ ਮਾਧਿਅਮ ਰਾਹੀਂ ਇਹਨੂੰ ਅੱਗੇ ਸਰਕਾਰੀ ਅਧਿਕਾਰੀਆਂ ਕੋਲ ਲੈਟਰ ਲਿਖ ਕੇ ਇਹਨੂੰ ਅਸੀਂ ਵਾਪਸ ਕਰ ਰਹੇ ਹਾਂ। ਅਸੀਂ ਇਹ ਅਵਾਰਡ ਸਾਨੂੰ ਨਹੀਂ ਚਾਹੀਦੇ। ਤਾਂ।